ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਤੁਸੀਂ ਇਸ ਪੰਜਾਬ ਦੀ ਦੁੱਖ ਦੀ ਘੜੀ ਵਿੱਚ ਪੂਰੇ ਪੰਜਾਬ ਨੂੰ ਕਵਰ ਕਰ ਰਹੇ ਹੋ, ਲੋਕਾਂ ਤੱਕ ਪਹੁੰਚਾ ਰਹੇ ਹੋ ਕਿ ਕਿਹੜਾ ਕਿਹੜਾ ਏਰੀਆ ਕਿਸ ਪਰੇਸ਼ਾਨੀ ਵਿੱਚ ਹੈ, ਤਾਂ ਕਿ ਸੰਗਤਾਂ ਉੱਥੇ ਜਾ ਕੇ ਸੇਵਾ ਕਰਦੀਆਂ ਨੇ। ਤੋ ਮੈਂ ਸਾਰੇ ਹੀ ਇਸ ਇਲਾਕੇ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਸ ਕਿ ਮਾਈ ਭਾਈ ਨੂੰ ਜਿੱਥੇ ਦਾ ਵੀ ਕੋਈ ਪਤਾ ਲੱਗਦਾ ਹੈ, ਕੋਈ ਆਪਣਾ ਬੰਦਾ ਪਰੇਸ਼ਾਨੀ 'ਚ ਹੈ, ਉੱਥੇ ਜ਼ਰੂਰ ਪਹੁੰਚੋ, ਉੱਥੇ ਸੇਵਾ ਕਰੋ। ਜਿਸ ਚੀਜ਼ ਦੀ ਉੱਥੇ ਲੋੜ ਹੈ, ਤਾਂ ਉੱਥੇ ਜ਼ਰੂਰ ਜਾ ਕੇ ਸੇਵਾ ਕਰੋ। ਸਾਡੀ ਇਨਸਾਨੀਅਤ ਦੀ ਸੇਵਾ ਵੱਲੋਂ ਗੁਰਾਇਆਂ ਦੇ ਸਾਰੇ ਏਰੀਏ ਦੇ ਸਾਰੇ NRI ਵੀਰਾਂ ਦੇ ਸਹਿਯੋਗ ਦੇ ਨਾਲ ਜੋ ਰਾਸ਼ਨ ਦੀ ਸੇਵਾ ਇੱਥੇ ਚੱਲਦੀ ਪਈ ਹੈ, ਉਹਦੀ ਪੈਕਿੰਗ ਕਰ ਰਹੇ ਹਾਂ। ਅੱਜ 5 ਤਰੀਕ ਨੂੰ ਅਸੀਂ ਸਵੇਰੇ ਠੀਕ ਸਵੇਰੇ 9 ਵਜੇ ਇਹ ਰਾਸ਼ਨ ਲੈ ਕੇ ਜਿਸ ਏਰੀਏ ਦੇ ਵਿੱਚ ਲੋੜ ਹੈ, ਉੱਥੇ ਸਾਰੇ ਏਰੀਏ 'ਚ ਪਹੁੰਚਾਂਗੇ। ਸਾਡੇ ਕੋਲ ਪੂਰਾ ਰਾਸ਼ਨ ਤਿਆਰ ਹੈ। ਹੋਰ ਵੀ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਦੀ ਸਾਰੀ ਜਨਤਾ ਨੂੰ ਅਪੀਲ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ, ਅਗਰ ਜਿਸ ਕਿਸੇ ਨੂੰ ਜਿੱਥੇ ਵੀ ਜਿਹੜੀ ਚੀਜ਼ ਦੀ ਲੋੜ ਆ, ਮੇਰਾ ਨੰਬਰ ਹੈਗਾ 9988045001। ਉਸ 'ਤੇ ਮੈਨੂੰ ਕਾਲ ਕਰਕੇ ਜਿਹੜੀ ਵੀ ਚੀਜ਼ ਦੀ, ਜਿਹੜੀ ਰਸਦ ਦੀ ਲੋੜ ਆ, ਉਹ ਬੇਝਿਜਕ ਹੋ ਕੇ ਕਹਿ ਸਕਦਾ, ਦੱਸ ਸਕਦਾ ਹੈ ਤੇ ਅਸੀਂ ਉਹ ਰਸਦ ਲੈ ਕੇ ਉਸ ਬੰਦੇ ਤੱਕ, ਜਿੱਥੇ ਵੀ ਹੈਗਾ ਸਾਡੇ ਪੰਜਾਬ 'ਚ, ਪੰਜਾਬ ਵੀ ਹੋਵੇ, ਕਿਸੇ ਵੀ ਆਪਣੇ ਪੂਰੇ ਭਾਰਤ ਵਿੱਚ ਜਿੱਥੇ ਵੀ ਜਿਸ ਨੂੰ ਲੋੜ ਹੈ, ਉਹ ਸਾਨੂੰ ਜ਼ਰੂਰ ਕੰਟੈਕਟ ਕਰ ਸਕਦਾ, ਅਸੀਂ ਜ਼ਰੂਰ ਪਹੁੰਚਾਂਗੇ।